ਜੋ ਅਪਰਾਧੀ ਹੁੰਦਾ ਹੈ, ਅਪਰਾਧ ਕਰਨ ਵਾਲਾ, ਉਹ ਹਮੇਸ਼ਾ ਇਸ ਤਰ੍ਹਾਂ ਅਪਰਾਧ ਕਰਦਾ ਹੈ ਕਿ ਜਿਵੇਂ ਉਸ ਵੱਲੋਂ ਕੀਤੇ ਗਏ ਗੁਨਾਹ ਦਾ ਕਿਸੇ ਨੂੰ ਪਤਾ ਹੀ ਨਹੀਂ ਲੱਗੇਗਾ, ਜਾਣੀ ਉਹ ਸਾਫ਼ ਬਚ ਜਾਏਗਾ। ਪਰ ਕਹਿੰਦੇ ਕਿ ਜਦੋਂ ਪੁਲਿਸ ਇਮਾਨਦਾਰੀ ਨਾਲ, ਨਿਰਪੱਖਤਾ ਦੇ ਨਾਲ ਕੰਮ ਕਰਦੀ ਹੈ, ਫਿਰ ਇਹ ਹੋ ਨਹੀਂ ਸਕਦਾ ਕਿ ਕੋਈ ਮੁਜਰਮ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਬਚ ਜਾਵੇ। ਅੱਜ ਦੀ ਜੋ ਸੱਚੀ ਘਟਨਾ, ਇਸ ਵਿੱਚ ਵੀ ਇੱਕ ਅਪਰਾਧੀ ਨੇ ਅਪਰਾਧ ਕੀਤਾ ਤੇ ਬੜਾ ਹੀ ਅੰਨ੍ਹਾ ਕਤਲ ਸੀ। ਇਦਾਂ ਲੱਗ ਰਿਹਾ ਸੀ ਕਿ ਸ਼ਾਇਦ ਕਾਤਲ ਦਾ ਪਤਾ ਨਹੀਂ ਲੱਗੇਗਾ, ਪਰ ਜੋ ਉਸ ਸਮੇਂ ਦੇ DSP ਬਲਜੀਤ ਸਿੰਘ ਸਿੱਧੂ ਸੀ, ਉਹਨਾਂ ਨੇ ਆਪਣੀ ਜ਼ਬਾਨੀ ਇਹ ਸਾਰੀ ਘਟਨਾ ਦੱਸੀ। ਬਾਅਦ ਵਿੱਚ ਉਹ ਐਸਪੀ ਰਿਟਾਇਰ ਹੋਏ, ਪਰ ਉਸ ਵੇਲੇ ਉਹ DSP ਸੀ। ਉਹਨਾਂ ਨੇ ਇਹ ਸਾਰੀ ਘਟਨਾ ਬਿਆਨ ਕੀਤੀ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਪੁਲਿਸ ਜਦੋਂ ਫਿਰ ਇਮਾਨਦਾਰੀ ਨਾਲ ਕੰਮ ਕਰਦੀ ਹੈ, ਫਿਰ ਵੱਡੇ ਵੱਡੇ ਅਪਰਾਧੀ ਵੀ ਇਸ ਦੀ ਗ੍ਰਿਫਤ ਦੇ ਵਿੱਚੋਂ ਬਚ ਨਹੀਂ ਸਕਦੇ। ਅੱਜ ਦੀ ਸੱਚੀ ਘਟਨਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਕੋਟਕਪੂਰਾ ਤੇ ਉਸ ਦੇ ਅਧੀਨ ਪੈਂਦਾ ਪਿੰਡ ਮੌੜ। ਐਸਪੀ ਬਲਜੀਤ ਸਿੰਘ ਸਿੱਧੂ, ਜੋ ਕਿ ਹੁਣ ਰਿਟਾਇਰ ਹੋ ਚੁੱਕੇ ਨੇ, ਉਸ ਸਮੇਂ DSP ਸਨ। ਉਹ ਦੱਸਦੇ ਨੇ ਕਿ ਇੱਕ ਦਿਨ ਸਵੇਰੇ ਸਵੇਰੇ ਮੈਨੂੰ ਐਸਐਚਓ ਸਾਹਿਬ ਦਾ ਫੋਨ ਆਇਆ। ਜਦੋਂ ਹੀ ਫੋਨ ਵੱਜਿਆ ਤਾਂ ਮੈਨੂੰ ਉਸ ਸਮੇਂ ਹੀ ਇਹ ਲੱਗਿਆ ਕਿ ਕੋਈ ਮਾੜੀ ਘਟਨਾ ਘਟੀ ਹੋਵੇਗੀ, ਜੋ ਐਨੀ ਸਵੇਰੇ ਸਵੇਰੇ ਮੈਨੂੰ ਕਾਲ ਆਈ ਹੈ। ਐਸਐਚਓ ਨੇ ਕਿਹਾ ਕਿ DSP ਸਾਹਿਬ, ਪਿੰਡ ਮੌੜ ਦੇ ਖੇਤ ਵਿੱਚ ਇੱਕ ਕਤਲ ਹੋਇਆ ਤੇ ਲਾਸ਼ ਖਾਲ ਦੇ ਵਿੱਚ ਪਈ ਹੈ, ਇੱਕ 5-6 ਸਾਲਾਂ ਦੀ ਕੁੜੀ ਦਾ। DSP ਸਾਹਿਬ ਨੇ ਤੁਰੰਤ ਐਸਐਚਓ ਨੂੰ ਕਿਹਾ ਕਿ ਤੁਸੀਂ ਫੋਰੈਂਸਿਕ ਟੀਮਾਂ, ਡੌਗ ਸਕੁਆਡ ਦੀਆਂ ਟੀਮਾਂ ਤੇ ਫਿੰਗਰਪ੍ਰਿੰਟ ਵਾਲੀਆਂ ਟੀਮਾਂ ਲੈ ਕੇ ਘਟਨਾ ਵਾਲੀ ਜਗ੍ਹਾ ਤੇ ਪਹੁੰਚੋ, ਮੈਂ ਹੁਣੇ ਆਇਆ। ਉਸ ਤੋਂ ਬਾਅਦ DSP ਸਾਹਿਬ ਨੇ ਆਪਣੀ ਵਰਦੀ ਪਾਈ ਤੇ ਨਾਲ-ਨਾਲ ਇਹ ਗੱਲ ਸੋਚ ਰਹੇ ਸੀ ਕਿ ਸ਼ਾਇਦ ਉਹ ਛੋਟੀ ਬੱਚੀ ਦੇ ਨਾਲ ਕਿਸੇ ਨੇ ਰੇਪ ਨਾ ਕੀਤਾ ਹੋਵੇ। ਇਹ ਸੋਚਦੇ ਉਹ ਘਟਨਾ ਵਾਲੀ ਜਗ੍ਹਾ ਤੇ ਪਹੁੰਚਦੇ ਨੇ ਤੇ ਜਦੋਂ ਉਹ ਜਾ ਕੇ ਦੇਖਦੇ ਨੇ, ਬੜਾ ਹੀ ਭਿਆਨਕ ਮੰਜ਼ਰ ਸੀ, ਕਿਉਂਕਿ 5-6 ਸਾਲਾਂ ਦੀ ਕੁੜੀ ਖਾਲ ਦੇ ਵਿੱਚ ਉਸ ਦੀ ਲਾਸ਼ ਪਈ ਸੀ, ਅੱਖਾਂ ਬਾਹਰ ਆਈਆਂ ਹੋਈਆਂ ਸੀ, ਜੀਭ ਵੀ ਬਾਹਰ ਆਈ ਹੋਈ ਸੀ ਤੇ ਉਸ ਦੇ ਪ੍ਰਾਈਵੇਟ ਪਾਰਟ ਦੇ ਵਿੱਚੋਂ ਖੂਨ ਨਿਕਲਿਆ ਸੀ। ਇਹ ਦੇਖ ਕੇ DSP ਸਾਹਿਬ ਨੂੰ ਬੜਾ ਹੀ ਸ਼ੌਕ ਲੱਗਦਾ ਹੈ ਕਿ ਕਿਸ ਤਰ੍ਹਾਂ ਕਿਸੇ ਦਰਿੰਦੇ ਨੇ ਇਸ ਮਾਸੂਮ ਦੇ ਨਾਲ ਕਿੱਡੀ ਦਰਿੰਦਗੀ ਕੀਤੀ ਹੈ। ਪੁਲਿਸ ਸਮਝ ਚੁੱਕੀ ਸੀ ਕਿ ਇਸ ਛੋਟੀ ਬੱਚੀ ਦੇ ਨਾਲ ਬਲਾਤਕਾਰ ਕਰਕੇ, ਇਸ ਦਾ ਕਤਲ ਕਰਕੇ ਉਸ ਤੋਂ ਬਾਅਦ ਲਾਸ਼ ਇਸ ਜਗ੍ਹਾ ਤੇ ਲਿਆ ਕੇ ਸੁੱਟੀ ਹੋਈ ਹੈ, ਜਾਣੀ ਇਸ ਖਾਲ ਦੇ ਵਿੱਚ, ਕਿਉਂਕਿ ਖੂਨ ਦੇ ਸਿੱਟੇ ਦੂਰ ਤੱਕ ਫੈਲੇ ਹੋਏ ਸੀ। ਜਾਣੀ ਜੋ ਘਟਨਾ ਹੋਈ ਸੀ ਉਹ ਉਸ ਜਗ੍ਹਾ ਤੋਂ ਜਿੱਥੇ ਉਸ ਕੁੜੀ ਦੀ ਲਾਸ਼ ਪਈ ਸੀ, ਉਸ ਤੋਂ ਤਕਰੀਬਨ ਅੱਧਾ ਕਿਲੋਮੀਟਰ ਦੂਰ ਕਣਕ ਦੇ ਵਿੱਚ ਉਸ ਨੇ ਇਸ ਕੁੜੀ ਦੇ ਨਾਲ ਬਲਾਤਕਾਰ ਵੀ ਕੀਤਾ ਸੀ ਤੇ ਇਸ ਦਾ ਕਤਲ ਕਰਨ ਤੋਂ ਬਾਅਦ ਇਹ ਲਾਸ਼ ਨੂੰ ਚੱਕ ਕੇ ਲਿਆ ਰਿਹਾ ਸੀ, ਕਿਉਂਕਿ ਨੇੜੇ ਹੀ ਇੱਕ ਹੱਡਾਂ ਰੋੜੀ ਸੀ। DSP ਸਾਹਿਬ ਨੂੰ ਲੱਗਿਆ ਕਿ ਇਹ ਬੰਦਾ ਇਹ ਕੁੜੀ ਦੀ ਲਾਸ਼ ਨੂੰ ਹੱਡਾਂ ਰੋੜੀ ਵਿੱਚ ਸਿੱਟਣ ਜਾ ਰਿਹਾ ਸੀ, ਪਰ ਅਚਾਨਕ ਹੀ ਅੱਗੇ ਟਰੈਕਟਰ ਚੱਲ ਰਿਹਾ ਸੀ ਤਾਂ ਉਸ ਤੋਂ ਇਹ ਡਰ ਗਿਆ ਹੋਵੇਗਾ ਤੇ ਇਸ ਨੇ ਇਹ ਲਾਸ਼ ਇਸ ਖਾਲ ਦੇ ਵਿੱਚ ਸੁੱਟ ਦਿੱਤੀ ਤੇ ਉੱਥੋਂ ਫਰਾਰ ਹੋ ਗਿਆ। ਹੁਣ ਫੋਰੈਂਸਿਕ ਟੀਮਾਂ ਜਾਂਚ ਕਰਦੀਆਂ ਨੇ, ਫਿੰਗਰਪ੍ਰਿੰਟ ਤਾਂ ਕਿਤੇ ਹੈ ਹੀ ਨਹੀਂ ਸੀ, ਨਾ ਹੀ ਕੋਈ ਇਲੈਕਟ੍ਰੋਨਿਕਸ ਸਬੂਤ ਸੀ, ਨਾ ਹੀ ਉੱਥੇ CCTV camera ਸੀ ਤੇ ਨਾ ਹੀ ਮੋਬਾਈਲ ਦੀ ਵਰਤੋਂ ਕੀਤੀ ਗਈ ਸੀ। ਫੋਰੈਂਸਿਕ ਟੀਮਾਂ ਨੇ ਬਲੱਡ ਦੇ ਸੈਂਪਲ ਤੇ ਪੈਰਾਂ ਦੇ ਨਿਸ਼ਾਨ ਲੈਤੇ। ਪੁਲਿਸ ਦੇ ਹੱਥ ਕੋਈ ਪੱਕਾ ਸਬੂਤ ਨਹੀਂ ਲੱਗਿਆ। ਜਾਂਚ ਕਰਦੀ ਰਹੀ, ਦੁਪਹਿਰ ਹੋ ਚੁੱਕੀ ਸੀ। ਪੁਲਿਸ ਬੇਚੈਨ ਸੀ ਕਿ ਕਿਸ ਨੇ ਇਸ ਬੱਚੀ ਦਾ ਕਤਲ ਕਰ ਦਿੱਤਾ, ਆਖਰ ਕੌਣ ਉਹ ਕਾਤਲ ਹੈ ਜਿਸ ਨੇ ਇਸ ਦਰਿੰਦਗੀ ਨੂੰ ਅੰਜਾਮ ਦਿੱਤਾ। ਉਹ ਜੋ ਲਾਸ਼ ਤੇ ਘਟਨਾ ਵਾਲੀ ਜਗ੍ਹਾ ਸੀ ਉਸ ਦਾ ਫਰਕ ਤਕਰੀਬਨ ਅੱਧਾ ਕਿਲੋਮੀਟਰ ਦਾ ਸੀ। ਉਸ ਇਲਾਕੇ ਨੂੰ ਸਰਚ ਕੀਤਾ ਜਾਂਦਾ ਹੈ ਤਾਂ ਉੱਥੋਂ ਉਹਨਾਂ ਨੂੰ ਇੱਕ ਬੀੜੀ ਮਿਲਦੀ ਹੈ। ਦੁਬਾਰਾ ਫੇਰ ਸਰਚ ਕੀਤਾ ਜਾਂਦਾ ਹੈ, ਦੋ ਵਾਰ ਚੰਗੀ ਤਰ੍ਹਾਂ ਉਸ ਜਗ੍ਹਾ ਨੂੰ ਸਰਚ ਕੀਤਾ ਜਾਂਦਾ ਹੈ ਤਾਂ ਉੱਥੋਂ ਉਹਨਾਂ ਨੂੰ ਇੱਕ ਬੀੜੀਆਂ ਦਾ ਮੰਡਲ ਮਿਲਦਾ ਹੈ ਜਿਸ ਦਾ ਬ੍ਰਾਂਡ ਸੀ ਘੋੜਾ ਗੱਡੀ। ਹੁਣ ਪੁਲਿਸ ਨੇ ਸੋਚਿਆ ਕਿ ਜੋ ਬੰਦਾ ਇਹ ਬੀੜੀਆਂ ਪੀਂਦਾ ਉਸ ਨੇ ਹੀ ਇਸ ਬੱਚੀ ਦਾ ਕਤਲ ਕੀਤਾ ਤੇ ਪੁਲਿਸ ਨੂੰ ਇਹ ਵੀ ਲੱਗਿਆ ਕਿ ਇਹ ਜੋ ਕੰਮ ਹੈ ਇਹ ਤਕਰੀਬਨ 16 ਸਾਲ ਤੋਂ ਲੈ ਕੇ 35 ਸਾਲ ਤੱਕ ਦੇ ਬੰਦੇ ਦਾ ਗਾ, ਜਾਣੀ ਕਿਸੇ ਜ਼ਿਆਦਾ ਏਜਡ ਬੰਦੇ ਦਾ ਕੰਮ ਨਹੀਂ ਹੈ। ਤੇ ਪੁਲਿਸ ਨੂੰ ਇਹ ਵੀ ਲੱਗਿਆ ਕਿ ਜਿਸ ਬੰਦੇ ਨੇ ਇਹ ਕੰਮ ਕੀਤਾ, ਜਿਸ ਬੰਦੇ ਨੇ ਇਹ ਦਰਿੰਦਗੀ ਕੀਤੀ ਹੈ, ਉਹ ਬੰਦਾ ਸ਼ਰਾਬ ਵੀ ਪੀਂਦਾ ਹੋਊਗਾ।
ਐਦਾਂ ਦੀਆਂ ਜੋ ਗੱਲਾਂ ਸੀ ਉਹ ਪੁਲਿਸ ਨੂੰ ਲੱਗ ਰਹੀਆਂ ਸੀ ਕਿ ਇਹ ਹੋ ਸਕਦਾ ਹੈ। ਉਸ ਤੋਂ ਬਾਅਦ ਫਿਰ ਪੁਲਿਸ ਪਿੰਡ ਵਿੱਚ ਜਾਂਦੀ ਹੈ, ਕਿਉਂਕਿ ਹੁਣ ਪਿੰਡ ਵਿੱਚੋਂ ਉਹਨਾਂ ਬੰਦਿਆਂ ਦੀ ਸ਼ਨਾਖਤ ਕਰਨੀ ਸੀ ਜੋ ਘੋੜਾ ਗੱਡੀ ਛਾਪ ਬੀੜੀਆਂ ਪੀਂਦੇ ਸੀ। ਪਿੰਡ ਵਿੱਚ ਦੋ ਦੁਕਾਨਾਂ ਸੀ। ਇੱਕ ਦੁਕਾਨ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਸੀ, ਉੱਥੇ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਉੱਥੋਂ ਕੋਈ ਬੀੜੀ ਵੇਚਦਾ ਹੋਵੇ, ਪਰ ਇੱਕ ਦੁਕਾਨ ਪਿੰਡ ਦੇ ਵਿੱਚ ਸੀ। ਹੁਣ ਪੁਲਿਸ ਉਸ ਬੰਦੇ ਦੇ ਕੋਲ ਜਾਂਦੀ ਹੈ, ਉਸ ਤੋਂ ਪੁੱਛਿਆ ਜਾਂਦਾ ਹੈ ਕਿ ਤੇਰੇ ਕੋਲੋਂ ਘੋੜਾ ਗੱਡੀ ਬ੍ਰਾਂਡ ਦੀ ਬੀੜੀ ਆ, ਉਹ ਕੌਣ ਲੈ ਕੇ ਜਾਂਦਾ? ਪਹਿਲਾਂ ਤਾਂ ਉਸ ਤੋਂ ਪੁੱਛਿਆ ਜਾਂਦਾ ਕਿ ਕੀ ਤੂੰ ਇਹ ਬ੍ਰਾਂਡ ਵੇਚਦਾ? ਤਾਂ ਉਸ ਨੇ ਦੱਸਿਆ ਕਿ ਹਾਂ, ਉਹ ਬੀੜੀਆਂ ਦੇ ਦੋ ਬ੍ਰਾਂਡ ਵੇਚਦਾ ਸੀ, ਜਿਸ ਵਿੱਚੋਂ ਇੱਕ ਘੋੜਾ ਗੱਡੀ ਬ੍ਰਾਂਡ ਸੀ। ਹੁਣ ਫਿਰ ਉਸ ਬੰਦੇ ਤੋਂ ਉਹਨਾਂ ਬੰਦਿਆਂ ਦੀ ਲਿਸਟ ਲੈਤੀ ਜਾਂਦੀ ਹੈ ਜਿਹੜੇ ਬੰਦੇ ਘੋੜਾ ਗੱਡੀ ਬ੍ਰਾਂਡ ਦੀ ਬੀੜੀ ਪੀਂਦੇ ਸੀ। ਇਹ ਬੰਦਿਆਂ ਦੀ ਲਿਸਟ ਤਕਰੀਬਨ 40-45 ਬੰਦਿਆਂ ਦੀ ਸੀ। ਫਿਰ ਉਹਨਾਂ ਬੰਦਿਆਂ ਦੇ ਵਿੱਚੋਂ ਛਾਂਟੀ ਕੀਤੀ ਜਾਂਦੀ ਹੈ ਕਿ ਜੋ ਲੋਕ 50 ਸਾਲ ਦੀ ਉਮਰ ਤੋਂ ਉੱਤੇ ਆ, 45 ਸਾਲ ਦੀ, ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ। ਜਾਣੀ ਜਦੋਂ ਲਿਸਟ ਦੀ ਛਾਂਟੀ ਕੀਤੀ ਜਾਂਦੀ ਹੈ ਤਾਂ ਉਸ ਵਿੱਚ ਸਿਰਫ 15 ਕੁ ਬੰਦੇ ਰਹਿ ਜਾਂਦੇ ਨੇ। 15 ਬੰਦਿਆਂ ਦੀ ਜਦੋਂ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਉਹਨਾਂ 15 ਬੰਦਿਆਂ ਦੇ ਵਿੱਚੋਂ ਇੱਕ ਬੰਦਾ ਮਿਸਿੰਗ ਹੈ, ਉਹ ਪਿੰਡ ਦੇ ਵਿੱਚ ਨਹੀਂ ਹੈ। ਤਾਂ ਪੁਲਿਸ ਦਾ ਸ਼ੱਕ ਉਸ ਦੇ ਉੱਪਰ ਜਾਂਦਾ ਹੈ ਕਿ ਜ਼ਰੂਰ ਉਹੀ ਬੰਦਾ ਇਹ ਕਾਂਡ ਕਰਕੇ ਇੱਥੋਂ ਭੱਜਿਆ। ਫਿਰ ਪੁਲਿਸ ਉਸ ਬੰਦੇ ਦੇ ਘਰ ਜਾਂਦੀ ਹੈ, ਉਸ ਮੁੰਡੇ ਦੇ ਘਰ ਜਾਂਦੀ ਹੈ। ਘਰੇ ਉਸ ਦੀ ਮਾਂ ਹੁੰਦੀ ਹੈ ਤੇ ਮਾਂ ਤੋਂ ਜਦੋਂ ਪੁਲਿਸ ਪੁੱਛਦੀ ਹੈ ਕਿ ਤੁਹਾਡਾ ਮੁੰਡਾ ਕਿੱਥੇ ਹੈ, ਤਾਂ ਮਾਂ ਦਾ ਜੋ ਰਵੱਈਆ ਸੀ ਉਹ ਇਦਾਂ ਲੱਗ ਰਿਹਾ ਸੀ ਕਿ ਉਹ ਜਿਵੇਂ ਝੂਠ ਬੋਲਣ ਦੀ ਕੋਸ਼ਿਸ਼ ਕਰਦੀ ਹੋਵੇ, ਜਿਵੇਂ ਉਹ ਡਰੀ ਹੋਵੇ। ਤਾਂ ਉਹ ਪੁਲਿਸ ਨੂੰ ਕਹਿਣ ਲੱਗੀ ਕਿ ਇੱਥੇ ਹੀ ਹੈ, ਇੱਥੇ ਹੀ ਹੈ, ਜਾਣੀ ਐਦਾਂ ਦੀਆਂ ਗੱਲਾਂ। ਉਸ ਦੀ ਜ਼ੁਬਾਨ ਉਸ ਦਾ ਸਾਥ ਨਹੀਂ ਦੇ ਰਹੀ ਸੀ। ਪੁਲਿਸ ਨੂੰ ਸ਼ੱਕ ਹੋਇਆ ਇਸ ਬੰਦੇ ਦਾ ਬੈਕਗ੍ਰਾਉਂਡ ਜ਼ਿਆਦਾ ਵਧੀਆ ਨਹੀਂ ਸੀ, ਇਹ ਕੁੜੀਆਂ ਛੇੜਨ ਦਾ ਆਦੀ ਸੀ ਤੇ ਇਹ ਸ਼ਰਾਬ ਵੀ ਪੀਂਦਾ ਸੀ। ਹੁਣ ਪੁਲਿਸ ਦਾ ਜੋ ਸ਼ੱਕ ਸੀ ਉਹ ਯਕੀਨ ਵਿੱਚ ਬਦਲਣਾ ਸ਼ੁਰੂ ਹੋ ਗਿਆ, ਕਿਉਂਕਿ ਪੁਲਿਸ ਨੇ ਕੜੀ ਦਰ ਕੜੀ ਜੋੜਨੀ ਸ਼ੁਰੂ ਕਰ ਦਿੱਤੀ। ਇਹ ਬੰਦਾ ਬ੍ਰਾਂਡ ਵੀ ਉਹੀ ਬੀੜੀਆਂ ਦਾ ਪੀਂਦਾ ਸੀ, ਜਾਣੀ ਘੋੜਾ ਗੱਡੀ ਬ੍ਰਾਂਡ ਦੀ ਬੀੜੀ ਪੀਂਦਾ ਸੀ, ਸ਼ਰਾਬ ਪੀਣ ਦਾ ਵੀ ਆਦੀ ਸੀ, ਨੌਜਵਾਨ ਸੀ। ਉਸ ਤੋਂ ਬਾਅਦ ਫਿਰ ਪੁਲਿਸ ਇਸ ਦੇ ਘਰੇ ਜਾ ਕੇ ਸਰਚ ਕਰਦੀ ਹੈ ਕਿ ਸ਼ਾਇਦ ਕੋਈ ਹੋਰ ਪ੍ਰੂਫ ਮਿਲ ਜਾਵੇ। ਤਾਂ ਇਸ ਦੇ ਘਰੋਂ ਪੇਟੀ ਹੇਠੋਂ ਇੱਕ ਜੀਨ ਦੀ ਪੈਂਟ ਮਿਲਦੀ ਹੈ ਜੋ ਕਿ ਧੋਤੀ ਹੋਈ ਸੀ। ਉਸ ਨੂੰ ਜਦੋਂ ਚੈੱਕ ਕੀਤਾ ਜਾਂਦਾ ਤਾਂ ਉਸ ਉੱਪਰ ਕਣਕ ਦੀ ਹਰਿਆਈ ਲੱਗੀ ਹੋਈ ਸੀ, ਕਿਉਂਕਿ ਧੋਣ ਤੋਂ ਬਾਅਦ ਵੀ ਉਹ ਹਰਿਆਈ ਨਹੀਂ ਜਾਂਦੀ। ਜਦੋਂ ਪੁਲਿਸ ਨੇ ਪੈਂਟ ਦੇਖੀ, ਪੁਲਿਸ ਨੂੰ ਹੁਣ ਬਿਲਕੁਲ ਯਕੀਨ ਹੋ ਗਿਆ ਸੀ ਕਿ ਇਸ ਬੰਦੇ ਨੇ ਹੀ ਉਸ ਕੁੜੀ ਦਾ, ਉਸ ਬੱਚੀ ਦਾ ਕਤਲ ਕੀਤਾ। ਤਾਂ ਉਹ ਮੁੰਡੇ ਦੀ ਮਾਂ ਤੋਂ ਪੁਲਿਸ ਨੇ ਪੁੱਛਿਆ ਕਿ ਤੇਰਾ ਮੁੰਡਾ ਕਿੱਥੇ ਹੈ?
ਜਦੋਂ ਸਖਤੀ ਦੇ ਨਾਲ ਪੁਲਿਸ ਨੇ ਪੁੱਛਿਆ ਤਾਂ ਉਸ ਨੇ 3-4 ਥਾਵਾਂ ਦੱਸੀਆਂ ਕਿ ਇੱਥੇ ਹੋ ਸਕਦਾ ਹੈ, ਤੇ ਉਹਨਾਂ ਵਿੱਚੋਂ ਇੱਕ ਜਗ੍ਹਾ ਉਸ ਨੇ ਉਸ ਦੀ ਭੈਣ ਦਾ ਘਰ ਵੀ ਦੱਸਿਆ। ਮੁੰਡਾ ਮੋਬਾਈਲ ਨਹੀਂ ਵਰਤਦਾ ਸੀ, ਇਸੇ ਕਾਰਨ ਹੀ ਉਹ ਪੁਲਿਸ ਦੀ ਪਕੜ ਚੋਂ ਬਾਹਰ ਸੀ, ਕਿਉਂਕਿ ਇਲੈਕਟ੍ਰੋਨਿਕਸ ਸਬੂਤ ਇਸ ਮਾਮਲੇ ਦੇ ਵਿੱਚ ਕੋਈ ਵੀ ਪੁਲਿਸ ਦੇ ਹੱਥ ਨਹੀਂ ਲੱਗਿਆ। ਹੁਣ ਪੁਲਿਸ ਨੂੰ ਲੱਗਿਆ ਕਿ ਜੋ ਮੁੰਡਾ ਗਾ ਉਹ ਆਪਣੀ ਭੈਣ ਕੋਲ ਜਾ ਸਕਦਾ ਹੈ, ਕਿਉਂਕਿ ਜੋ ਭੈਣ ਭਰਾ ਦਾ ਰਿਸ਼ਤਾ ਹੁੰਦਾ ਇਦਾਂ ਦਾ ਹੀ ਹੁੰਦਾ ਹੈ। ਭੈਣ ਦਾ ਭਰਾ ਭਾਵੇਂ ਜਿੱਡਾ ਮਰਜ਼ੀ ਕਾਂਡ ਕਰਿਆ ਹੋਵੇ, ਜਿੱਡਾ ਮਰਜ਼ੀ ਕ੍ਰਿਮੀਨਲ ਹੋਵੇ, ਪਰ ਭੈਣ ਉਸ ਨੂੰ ਘਰੋਂ ਬਾਹਰ ਨਹੀਂ ਕੱਢਦੀ। DSP ਸਾਹਿਬ ਨੂੰ ਵੀ ਲੱਗਿਆ ਕਿ ਇਹ ਮੁੰਡਾ ਆਪਣੀ ਭੈਣ ਕੋਲ ਹੀ ਗਿਆ ਉਹ। ਹੁਣ DSP ਸਾਹਿਬ ਖੁਦ ਪੁਲਿਸ ਟੀਮ ਦੇ ਨਾਲ ਉਸ ਕੁੜੀ ਦੇ ਘਰ ਜਾਂਦੇ ਆ, ਯਾਨੀ ਉਸ ਮੁੰਡੇ ਦੀ ਭੈਣ ਦੇ ਘਰ ਜਾਂਦੇ ਨੇ, ਤੇ ਇਹ ਮੁੰਡਾ ਕੋਠੇ ਦੇ ਉੱਤੇ ਸ਼ਰਾਬ ਪੀ ਕੇ ਪਿਆ ਹੁੰਦਾ ਹੈ। ਜਦੋਂ ਇਸ ਨੂੰ ਪਤਾ ਲੱਗਦਾ ਕਿ ਪੁਲਿਸ ਆ ਗਈ, ਉਸ ਤੋਂ ਪਹਿਲਾਂ ਹੀ ਕੋਠੇ ਤੋਂ ਛਾਲ ਮਾਰ ਦਿੰਦਾ ਹੈ। ਜਦੋਂ ਇਹ ਕੋਠੇ ਤੋਂ ਛਾਲ ਮਾਰਦਾ ਹੈ ਤਾਂ ਹੇਠਾਂ ਡਿੱਗਣ ਸਾਰ ਇਸ ਦੀ ਲੱਤ ਟੁੱਟ ਜਾਂਦੀ ਹੈ ਤੇ ਪੁਲਿਸ ਇਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤੇ ਜਦੋਂ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਹਿਲੀ ਵਾਰ ਵਿੱਚ ਹੀ ਇਹ ਆਪਣਾ ਜੋ Crime ਸੀ, ਜੋ ਆਪਣਾ ਗੁਨਾਹ ਸੀ, ਉਹ ਕਬੂਲ ਕਰ ਲੈਂਦਾ ਹੈ। ਫਿਰ ਇਸ ਮੁੰਡੇ ਨੂੰ Crime ਸੀਨ ਤੇ ਲਿਜਾਇਆ ਜਾਂਦਾ ਜਿੱਥੇ ਇਸ ਨੇ ਘਟਨਾ ਨੂੰ ਅੰਜਾਮ ਦਿੱਤਾ ਸੀ। ਛਾਣਬੀਣ ਕੀਤੀ ਜਾਂਦੀ ਹੈ ਤੇ ਪਤਾ ਲੱਗਦਾ ਕਿ ਇਸ ਮੁੰਡੇ ਨੇ ਦੁਕਾਨ ਉੱਤੋਂ ਟੌਫੀਆਂ ਵੀ ਖਰੀਦੀਆਂ ਸੀ ਤੇ ਇਸ ਨੇ ਉਸ ਦਿਨ ਸ਼ਰਾਬ ਵੀ ਪੀਤੀ ਸੀ। ਇੱਕ CCTV camera ਲੱਗਿਆ ਹੋਇਆ ਸੀ ਜਿਸ ਵਿੱਚ ਇਹ ਠੇਕੇ ਵੱਲ ਜਾਂਦਾ ਦਿਖਾਈ ਦੇ ਰਿਹਾ ਸੀ ਤੇ ਸਾਰੇ ਸਬੂਤ ਮਿਲ ਗਏ ਸੀ ਕਿ ਜੋ ਇਹ ਕਤਲ ਹੋਇਆ, ਕੁੜੀ ਦੇ ਨਾਲ ਦਰਿੰਦਗੀ ਕੀਤੀ ਹੈ, ਇਸ ਮੁੰਡੇ ਨੇ ਹੀ ਕੀਤੀ ਹੈ। ਇਸ ਕੁੜੀ ਦੇ ਮਾਂ-ਬਾਪ ਜਿਸ ਦਾ ਕਤਲ ਹੋਇਆ ਸੀ ਉਹ ਗਰੀਬ ਸਨ, ਉਹਨਾਂ ਕੋਲ ਕੇਸ ਲੜਨ ਵਾਸਤੇ ਵੀ ਪੈਸੇ ਨਹੀਂ ਸੀ, DSP ਸਾਹਿਬ ਨੇ ਦੱਸਿਆ। ਤੇ ਉਹ ਇਸ ਮੁੰਡੇ ਤੋਂ ਡਰਦੇ ਵੀ ਸੀ, ਇਹ ਮੁੰਡਾ ਬਦਮਾਸ਼ ਟਾਈਪ ਦਾ ਸੀ, ਇਸ ਤੋਂ ਉਹ ਡਰਦੇ ਵੀ ਸੀ। ਉਹਨਾਂ ਕੋਲ ਕੇਸ ਲੜਨ ਵਾਸਤੇ ਪੈਸੇ ਵੀ ਨਹੀਂ ਸੀ ਤੇ ਇਸ ਕੇਸ ਦੇ ਵਿੱਚ ਕੋਈ ਗਵਾਹ ਵੀ ਨਹੀਂ ਸੀ, ਕਿਉਂਕਿ ਬਲਾਤਕਾਰ ਦੇ ਕੇਸ ਦੇ ਵਿੱਚ ਗਵਾਹ ਜੋ ਹੁੰਦੇ ਆ ਉਹ ਤਕਰੀਬਨ ਕਿਸੇ ਹੀ ਕੇਸ ਦੇ ਵਿੱਚ ਆਪਾਂ ਮੰਨ ਸਕਦੇ ਹਾਂ ਕਿ ਬਲਾਤਕਾਰ ਦਾ ਕੋਈ ਗਵਾਹ ਹੋਵੇ, ਨਹੀਂ ਤਾਂ ਫਿਰ ਉਹ ਸਬੂਤਾਂ ਦੇ ਆਧਾਰ ਤੇ ਕੇਸ ਚੱਲਦਾ ਹੈ। ਹੁਣ DSP ਸਾਹਿਬ ਨੇ ਆਪਣਾ ਕੋਈ ਮਿੱਤਰ ਵਕੀਲ ਕਰਵਾਇਆ ਤੇ ਉਸ ਨੂੰ ਕਿਹਾ ਕਿ ਤੂੰ ਇਹਨਾਂ ਦਾ ਕੇਸ ਲੜ। ਪਰ ਮਾਂ-ਬਾਪ ਅਜੇ ਵੀ ਡਰਦੇ ਸੀ, ਕਿਉਂਕਿ ਪਿੰਡ ਵਿੱਚ ਉਹਨਾਂ ਦਾ ਪਰਿਵਾਰ ਵੀ ਰਹਿੰਦਾ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਜੇ ਮੁੰਡਾ ਛੁੱਟ ਕੇ ਆ ਗਿਆ ਤਾਂ ਸਾਡੇ ਨਾਲ ਪਤਾ ਨਹੀਂ ਕੀ ਕਰੇਗਾ। ਤੇ ਫਿਰ DSP ਸਾਹਿਬ ਨੇ ਦੱਸਿਆ ਕਿ ਮੈਂ ਪਿੰਡ ਵਾਲਿਆਂ ਕੋਲ ਵੀ ਗਿਆ ਤੇ ਪਿੰਡ ਦੇ ਸਰਪੰਚ ਨੂੰ ਵੀ ਮਿਲਿਆ। ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦਾ ਸਾਥ ਦੇਵੋ, ਕਿਉਂਕਿ ਜੋ ਮੁੰਡਾ ਗਾ ਉਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਗਾ, ਜੇ ਉਹ ਜੇਲ੍ਹ ਦੇ ਵਿੱਚੋਂ ਛੁੱਟ ਕੇ ਪਿੰਡ ਆ ਗਿਆ ਤਾਂ ਕੱਲ੍ਹ ਨੂੰ ਉਸ ਦਾ ਇਹ ਨਹੀਂ ਪਤਾ ਕਿ ਐਦਾਂ ਦੀ ਦਰਿੰਦਗੀ ਉਹ ਕਿਸੇ ਹੋਰ ਨਾਲ ਵੀ ਕਰ ਸਕਦਾ। ਇਸ ਲਈ ਤੁਸੀਂ ਇਸ ਪਰਿਵਾਰ ਦਾ ਵੱਧ ਤੋਂ ਵੱਧ ਸਾਥ ਦੇਵੋ। ਪਿੰਡ ਨੇ ਵੀ ਉਸ ਪਰਿਵਾਰ ਦਾ ਸਾਥ ਦਿੱਤਾ ਅਤੇ ਫਿਰ ਅਦਾਲਤ ਵੱਲੋਂ, ਕੋਰਟ ਵੱਲੋਂ ਉਸ ਮੁੰਡੇ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਤੇ ਹੁਣ ਉਹ ਬੰਦਾ ਜੇਲ੍ਹ ਦੇ ਵਿੱਚ ਹੈ। ਤੇ ਇਸ ਮੁੰਡੇ ਨੇ ਇਹ ਵੀ ਦੱਸਿਆ ਕਿ ਮੈਂ ਸ਼ਰਾਬ ਪੀ ਕੇ ਹਾਈਪਰ ਹੋ ਜਾਂਦਾ। ਮੈਂ ਉਸ ਦਿਨ ਸ਼ਰਾਬ ਪੀਤੀ, ਸ਼ਰਾਬ ਪੀਣ ਤੋਂ ਬਾਅਦ ਮੈਂ ਟੌਫੀਆਂ ਖਰੀਦੀਆਂ ਤੇ ਗਵਾਂਢ ਵਿੱਚ ਹੀ ਇਹ ਕੁੜੀ ਸੀ, ਇਹ ਕੁੜੀ ਬਾਹਰ ਖੇਡ ਰਹੀ ਸੀ, ਤਾਂ ਇਸ ਨੇ ਉਸ ਨੂੰ ਟੌਫੀਆਂ ਦਾ ਲਾਲਚ ਦਿੱਤਾ। ਟੌਫੀਆਂ ਦਾ ਲਾਲਚ ਦੇ ਕੇ ਇਸ ਨੂੰ ਖੇਤਾਂ ਵਿੱਚ ਲੈ ਗਿਆ। ਕਣਕ ਦੇ ਖੇਤ ਦੇ ਵਿੱਚ ਇਸ ਨੇ ਇਸ ਦੇ ਨਾਲ ਦਰਿੰਦਗੀ ਕੀਤੀ। ਉਸ ਤੋਂ ਬਾਅਦ ਇਸ ਦੀ ਗਲ ਘੋਟ ਕੇ ਹੱਤਿਆ ਕਰ ਦਿੱਤੀ। ਇਸ ਨੇ ਇਹ ਵੀ ਮੰਨਿਆ ਕਿ ਮੈਂ ਇਸ ਕੁੜੀ ਦੀ ਲਾਸ਼ ਨੂੰ ਹੱਡਾਂ ਰੋੜੀ ਵਿੱਚ ਸੁੱਟਣ ਜਾ ਰਿਹਾ ਸੀ, ਕਿਉਂਕਿ ਮੈਨੂੰ ਇਹ ਸੀ ਕਿ ਉੱਥੇ ਇਸ ਦੀ ਲਾਸ਼ ਨੂੰ ਕੁੱਤੇ ਖਾ ਜਾਣਗੇ ਤੇ ਕੋਈ ਸਬੂਤ ਹੀ ਨਹੀਂ ਬਚੇਗਾ। ਪਰ ਜਦੋਂ ਇਹ ਲਾਸ਼ ਲੈ ਕੇ ਜਾ ਰਿਹਾ ਸੀ ਤਾਂ ਅੱਗੋਂ ਇੱਕ ਟਰੈਕਟਰ ਆ ਜਾਂਦਾ ਹੈ, ਜਿਸ ਦੀਆਂ ਲਾਈਟਾਂ ਜਦੋਂ ਪੈਂਦੀਆਂ ਤਾਂ ਇਹ ਡਰ ਜਾਂਦਾ ਹੈ ਤੇ ਇਹ ਉਸ ਕੁੜੀ ਦੀ ਲਾਸ਼ ਨੂੰ ਖੇਤ ਦੇ ਖਾਲ ਵਿੱਚ ਸਿੱਟ ਕੇ ਭੱਜ ਜਾਂਦਾ ਹੈਗਾ। ਸੋ ਇਹ ਜਿਹੜੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ Crime, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਪਤਾ ਨਹੀਂ ਕਿਸ ਬੰਦੇ ਅੰਦਰ ਕਦੋਂ ਸ਼ੈਤਾਨ ਜਾਗ ਜਾਵੇ ਤੇ ਉਹ ਕਿੱਡਾ ਵੱਡਾ Crime ਕਰ ਦੇਵੇ। ਇਸ ਬੰਦੇ ਨੇ ਇੱਕ ਮਾਸੂਮ ਜੋ 5-6 ਸਾਲਾਂ ਦੀ ਸੀ, ਉਸ ਨਾਲ ਦਰਿੰਦਗੀ ਕੀਤੀ, ਉਸ ਦਾ ਕਤਲ ਕੀਤਾ। ਭਲਾ ਉਸ ਬੱਚੀ ਦਾ ਕੀ ਕਸੂਰ ਸੀ? ਉਸ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਇਹ ਦਰਿੰਦਾ ਮੇਰੇ ਨਾਲ ਕੀ ਕਰ ਰਿਹਾ ਤੇ ਕਿਉਂ ਕਰ ਰਿਹਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।